ਅਧਿਆਇ 10, ਕੌੜੇ ਅਨੁਭਵ। ਸਾਡੇ ਵਿੱਚ ਅਣਗਿਣਤ ਲੋਕ ਅਜਿਹੇ ਮਿਲਣਗੇ ਜਿਹੜੇ ਨਿਰਾਰਥਕ ਅਤੇ ਵਿਅਰਥ ਬੋਝ ਲਈ ਫਿਰਦੇ ਹਨ। ਉਹ ਅਜਿਹਾ ਬਿਸਤਰਾ ਅਤੇ ਗਠੜੀ ਚੁੱਕੀ ਫਿਰਦੇ ਹਨ ਜਿਹੜਾ ਸਾਨੂੰ ਲਾਭ ਤਾਂ ਕੀ, ਸਗੋਂ ਉਲਟੀ ਹਾਨੀ ਪਹੁੰਚਾਉਂਦਾ ਹੈ। ਉਹ ਸਾਡੀ ਸ਼ਕਤੀ ਨੂੰ ਨਸ਼ਟ ਕਰਦਾ ਹੈ ਅਤੇ ਸਾਡੇ ਕੰਮ ਕਰਨ ਦੀ ਸਮਰੱਥਾ ਨੂੰ ਖੋਹੰਦਾ ਹੈ। ਜੇਕਰ ਅਸੀਂ ਇਹ ਆਦਤ ਸਿੱਖ ਲਈਏ ਕਿ ਕੇਵਲ ਕੰਮ ਦੀ ਗੱਲ ਯਾਦ ਰੱਖੀਏ ਅਤੇ ਵਿਅਰਥ ਗੱਲਾਂ ਅਤੇ ਵਸਤੂਆਂ ਨੂੰ ਭੁੱਲ ਜਾਈਏ ਅਤੇ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਸਾਡੀ ਉੱਨਤੀ ਵਿੱਚ ਰੁਕਾਵਟ ਪਾਉਂਦੀਆਂ ਹਨ ਨੂੰ ਛੱਡ ਦੇਈਏ, ਤਾਂ ਅਸੀਂ ਨਾ ਕੇਵਲ ਸਫਲਤਾ ਦੀ ਮੰਜ਼ਿਲ ਵੱਲ ਵਧਣ ਲੱਗ ਪਵਾਂਗੇ, ਸਗੋਂ ਸਾਡੇ ਸੁੱਖ ਵਿੱਚ ਵੀ ਵਾਧਾ ਹੋ ਜਾਵੇਗਾ। ਸਹੀ ਢੰਗ ਨਾਲ ਜੀਵਨ ਬਤੀਤ ਕਰਨ ਦਾ ਇੱਕ ਰਾਜ਼ ਇਹ ਵੀ ਹੈ ਕਿ ਜਿਹੜੀ ਚੀਜ਼ ਸਾਡੀ ਸਮਰੱਥਾ ਅਤੇ ਸ਼ਕਤੀ ਨੂੰ ਨਸ਼ਟ ਕਰੇ ਅਤੇ ਸਾਡੀ ਭਵਿੱਖੀ ਉੱਨਤੀ ਦੇ ਰਾਹ ਵਿੱਚ ਰੋੜਾ ਅਟਕਾਏ, ਉਸ ਨੂੰ ਮਿਟਾ ਦਿੱਤਾ ਜਾਵੇ। ਸਾਨੂੰ ਚਾਹੀਦਾ ਹੈ ਕਿ ਆਪਣੇ ਕੌੜੇ ਅਨੁਭਵਾਂ ਨੂੰ ਭੁੱਲ ਜਾਈਏ ਅਤੇ ਉਹਨਾਂ ਦੀ ਯਾਦ ਨੂੰ ਆਪਣੇ ਮਨ ਵਿੱਚੋਂ ਹਮੇਸ਼ਾ ਲਈ ਕੱਢ ਦਈਏ। ਸਾਨੂੰ ਆਪਣੀਆਂ ਤਰੁੱਟੀਆਂ ਅਤੇ ਕਮਜ਼ੋਰੀਆਂ ਨੂੰ ਯਾਦ ਨਹੀਂ ਰੱਖਣਾ ਚਾਹੀਦਾ। ਹਾਂ, ਜੇਕਰ ਸ਼ੱਕ ਇਹ ਹੈ ਕਿ ਕਿਤੇ ਦੁਬਾਰਾ ਗਲਤੀ ਨਾ ਹੋ ਜਾਏ, ਤਾਂ ਪਹਿਲੀਆਂ ਭੁੱਲਾਂ ਨੂੰ ਦ੍ਰਿਸ਼ਟੀਗੋਚਰ ਕਰਨਾ ਚੰਗਾ ਹੈ, ਪਰੰਤੂ ਉਹਨਾਂ ਨੂੰ ਵਾਰ-ਵਾਰ ਮਨ ਵਿੱਚ ਘੁਮਾਉਣਾ ਠੀਕ ਨਹੀਂ ਹੁੰਦਾ। ਜੇਕਰ ਉਹਨਾਂ ਦੀ ਯਾਦ ਵਾਰ-ਵਾਰ ਸਤਾਉਂਦੀ ਹੈ, ਤਾਂ ਚੰਗਾ ਇਹੀ ਹੈ ਕਿ ਉਹਨਾਂ ਨੂੰ ਆਪਣੇ ਮਾਨਸਿਕ ਪੱਧਰ ਤੋਂ ਖੁਰਚ ਦਿਓ ਤਾਂ ਕਿ ਉਹਨਾਂ ਦਾ ਕੋਈ ਨਿਸ਼ਾਨ ਬਾਕੀ ਨਾ ਰਹੇ। ਆਪਣੇ ਵਰਤਮਾਨ ਜੀਵਨ 'ਤੇ ਉਹਨਾਂ ਦਾ ਪਰਛਾਵਾਂ ਨਾ ਪੈਣ ਦਿਓ ਤਾਂ ਕਿ ਜੋ ਤੁਸੀਂ ਆਉਣ ਵਾਲੇ ਸਮੇਂ ਵਿੱਚ ਕਰਨ ਵਾਲੇ ਹੋ, ਉਸ ਦੀ ਸਮਰੱਥਾ ਨਾ ਖੋਹ ਬੈਠੋ। ਜੋ ਸਬਕ ਤੁਸੀਂ ਸਿੱਖੇ ਹੋ, ਉਹਨਾਂ ਤੋਂ ਤੁਸੀਂ ਨਿਰਸੰਦੇਹ ਲਾਭ ਉਠਾ ਸਕਦੇ ਹੋ ਤੇ ਉਸ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਪਰ ਉਹਨਾਂ ਨੂੰ ਵਾਰ-ਵਾਰ ਯਾਦ ਕਰਕੇ ਬਿਨਾਂ ਮਤਲਬ ਹੀ ਆਪਣਾ ਦਿਲ ਛੋਟਾ ਨਾ ਕਰੋ। ਜਿਹੜੀ ਚੀਜ਼ ਤੁਹਾਨੂੰ ਅੱਗੇ ਵਧਣ ਤੋਂ ਰੋਕਦੀ ਹੈ, ਉਸ ਨਾਲ ਚਿੰਬੜੇ ਰਹਿਣ ਦਾ ਕੀ ਲਾਭ? ਜਿਸ ਘਟਨਾ ਦੀ ਯਾਦ ਨਾਲ ਤੁਹਾਨੂੰ ਦੁੱਖ ਪਹੁੰਚਦਾ ਹੈ, ਉਸ ਨੂੰ ਦੁਬਾਰਾ ਕਿਉਂ ਯਾਦ ਕੀਤਾ ਜਾਵੇ? ਸ਼ੋਕ ਸੰਤਾਪ ਨੂੰ ਛੱਡੋ, ਦੁੱਖ ਅਤੇ ਚਿੰਤਾ ਤੋਂ ਬਚੋ। ਈਰਖਾ ਅਤੇ ਬਦਲੇ ਦੀ ਭਾਵਨਾ ਨੂੰ ਤਿਆਗ ਦਿਓ। ਸਵਾਰਥ ਨੂੰ ਤਿਲਾਂਜਲੀ ਦੇ ਦੇਵੋ। ਮੂਰਖ, ਅਨਪੜ੍ਹ, ਨਿਕੰਮੇ, ਆਲਸੀ ਅਤੇ ਕੰਮਚੋਰਾਂ ਦੀ ਸੰਗਤ ਵਿੱਚ ਨਾ ਬੈਠੋ। ਝੂਠ ਅਤੇ ਅਡੰਬਰ ਨੂੰ ਛੱਡ ਦਿਓ ਅਤੇ ਉਸ ਨੱਕ ਨੂੰ ਕੱਟ ਦਿਓ ਜਿਹੜੀ ਕਿ ਲੋਕਾਂ ਦੇ ਸਾਹਮਣੇ ਵਾਰ-ਵਾਰ ਕੱਟੀ ਜਾਂਦੀ ਹੈ ਅਤੇ ਫਿਰ ਵੀ ਜਿਉਂ ਦੀ ਤਿਉਂ ਬੁੱਲ੍ਹਾਂ ਦੇ ਉੱਤੇ ਅਤੇ ਅੱਖਾਂ ਦੇ ਹੇਠਾਂ ਪੂਰੀ ਤਰ੍ਹਾਂ ਕਾਇਮ ਰਹਿੰਦੀ ਹੈ। ਉਹਨਾਂ ਭੈੜੇ ਵਿਚਾਰਾਂ ਨੂੰ ਮਨ ਵਿੱਚ ਨਾ ਲਿਆਓ ਜਿਹੜੇ ਤੁਹਾਨੂੰ ਦੁਰਾਚਾਰ ਵੱਲ ਧੱਕਦੇ ਹਨ।
ਜੇਕਰ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਛੱਡ ਦਿੰਦੇ ਹੋ ਤਾਂ ਤੁਸੀਂ ਇਹ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਤੁਹਾਡਾ ਬੋਝ ਕਿੰਨਾ ਹਲਕਾ ਹੋ ਗਿਆ ਹੈ ਅਤੇ ਤੁਸੀਂ ਕਿੰਨੇ ਆਜ਼ਾਦ ਹੋ ਗਏ ਹੋ। ਜੀਵਨ ਦੀ ਦੌੜ ਵਿੱਚ ਭਾਗ ਲੈਣ ਲਈ ਤੁਸੀਂ ਆਪਣੇ ਅੰਦਰ ਵਧੇਰੇ ਸ਼ਕਤੀ ਅਤੇ ਉਤਸ਼ਾਹ ਦਾ ਅਨੁਭਵ ਕਰੋਗੇ। ਤੁਹਾਨੂੰ ਤੁਹਾਡੀ ਸਫਲਤਾ ਅਤੇ ਜਿੱਤ 'ਤੇ ਹੋਰ ਵੀ ਅਧਿਕ ਵਿਸ਼ਵਾਸ ਹੋ ਜਾਏਗਾ। ਅਣਗਿਣਤ ਲੋਕ ਅਜਿਹੇ ਹਨ ਜਿਹੜੇ ਇਹਨਾਂ ਗੱਲਾਂ ਨੂੰ ਛੱਡਣਾ ਨਹੀਂ ਜਾਣਦੇ। ਨਤੀਜੇ ਵਜੋਂ ਉਹ ਹਮੇਸ਼ਾ ਤਣਾਅ ਵਿੱਚ ਫਸੇ ਰਹਿੰਦੇ ਹਨ। ਸੰਸਾਰ ਵਿੱਚ ਉਹਨਾਂ ਲਈ ਮੁਸ਼ਕਲ ਕੰਮ ਇਹੀ ਹੁੰਦਾ ਹੈ ਕਿ ਉਹ ਆਪਣੀਆਂ ਤਰੁੱਟੀਆਂ ਨੂੰ ਕਿਵੇਂ ਭੁੱਲਣ। ਅੱਜ ਤੋਂ ਹੀ ਪ੍ਰਣ ਕਰ ਲਵੋ ਕਿ ਭਾਵੇਂ ਕੁਝ ਵੀ ਹੋ ਜਾਏ, ਪਰ ਤੁਸੀਂ ਘਟੀਆ ਕਿਸਮ ਦੇ ਸੁਪਨੇ ਨਹੀਂ ਦੇਖੋਗੇ। ਬੀਤੇ ਹੋਏ ਨੂੰ ਭੁੱਲ ਜਾਵੋਗੇ ਅਤੇ ਅੱਗੇ ਬਾਰੇ ਸੋਚੋਗੇ। ਦ੍ਰਿੜ ਨਿਸ਼ਚਾ ਕਰੋ ਕਿ ਆਪਣੇ ਦਿਲ ਅਤੇ ਦਿਮਾਗ ਵਿੱਚੋਂ ਉਹਨਾਂ ਸਾਰੇ ਵਿਚਾਰਾਂ ਨੂੰ ਬਾਹਰ ਕੱਢੋਗੇ, ਭਾਵੇਂ ਉਹ ਕਿੰਨੇ ਵੀ ਭਿਆਨਕ ਕਿਉਂ ਨਾ ਹੋਣ। ਡਰ ਵਾਲੀ ਕੋਈ ਗੱਲ ਨਹੀਂ ਹੈ। ਉਹ ਤੁਹਾਡੇ ਮਨ ਵਿੱਚ ਕਿੰਨੀ ਵਾਰ ਕਿਉਂ ਨਾ ਆਉਣ, ਤੁਸੀਂ ਉਹਨਾਂ ਨੂੰ ਭੁੱਲ ਜਾਓ ਤੇ ਉਹਨਾਂ ਨਾਲ ਕੋਈ ਸੰਬੰਧ ਨਾ ਰੱਖੋ। ਚਿੰਤਾ ਅਤੇ ਪਰੇਸ਼ਾਨੀ ਨੂੰ ਦੂਰ ਰੱਖੋ, ਕਿਤੇ ਅਜਿਹਾ ਨਾ ਹੋਵੇ ਕਿ ਉਹ ਤੁਹਾਡੀ ਸ਼ਕਤੀ ਅਤੇ ਸਮਰੱਥਾ ਨੂੰ ਨਸ਼ਟ ਕਰ ਦੇਣ। ਤੁਹਾਡੀ ਸ਼ਕਤੀ ਹੀ ਤੁਹਾਡੀ ਭਵਿੱਖੀ ਕਾਮਨਾਵਾਂ ਦੀ ਪੂੰਜੀ ਹੈ। ਜਿਹੜੀਆਂ ਗੱਲਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਤੁਹਾਡੇ ਸੁਭਾਅ ਨੂੰ ਦੂਸ਼ਿਤ ਕਰਦੀਆਂ ਹਨ ਜਾਂ ਤੁਹਾਡੇ ਮਾਨਸਿਕ ਸੰਤੁਲਨ ਨੂੰ ਵਿਗਾੜਦੀਆਂ ਹਨ, ਉਹਨਾਂ ਨੂੰ ਭੁੱਲ ਜਾਓ, ਉਹਨਾਂ ਬਾਰੇ ਕਦੇ ਕੁਝ ਨਾ ਸੋਚੋ। ਤੁਹਾਡਾ ਸਮਾਂ ਇੰਨਾ ਕੀਮਤੀ ਹੈ ਕਿ ਤੁਸੀਂ ਇਸ ਨੂੰ ਭੁੱਲੀਆਂ ਵਿਸਰੀਆਂ ਤਰੁੱਟੀਆਂ ਅਤੇ ਗਲਤੀਆਂ 'ਤੇ ਅਫ਼ਸੋਸ ਕਰਨ ਵਿੱਚ ਨਸ਼ਟ ਨਾ ਕਰੋ। ਜੇਕਰ ਤੁਸੀਂ ਨਿਰਾਸ਼ ਅਤੇ ਉਤਸ਼ਾਹਹੀਣ ਰਹਿੰਦੇ ਹੋ ਤਾਂ ਨਿਰਾਸ਼ਾ ਅਤੇ ਉਤਸ਼ਾਹਹੀਣਤਾ ਨੂੰ ਆਪਣੇ ਮਨ ਵਿੱਚੋਂ ਇਸ ਤਰ੍ਹਾਂ ਬਾਹਰ ਕੱਢ ਦਿਓ ਜਿਵੇਂ ਘਰ ਵਿੱਚੋਂ ਚੋਰ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਆਪਣੀਆਂ ਕਮਜ਼ੋਰੀਆਂ ਲਈ ਦਰਵਾਜ਼ਾ ਬੰਦ ਕਰ ਦਿਓ ਅਤੇ ਉਸ ਨੂੰ ਬੰਦ ਹੀ ਰੱਖੋ। ਚੰਗਾ ਸੁਭਾਅ, ਜ਼ਿੰਦਾਦਿਲੀ ਅਤੇ ਪ੍ਰਸੰਨਤਾ ਦੀ ਉਡੀਕ ਨਾ ਕਰੋ ਕਿ ਉਹ ਕਦ ਆਵੇਗੀ, ਸਗੋਂ ਉਹਨਾਂ ਦਾ ਪਿੱਛਾ ਕਰੋ ਅਤੇ ਉਹਨਾਂ ਨੂੰ ਪ੍ਰਾਪਤ ਕਰਕੇ ਫਿਰ ਉਹਨਾਂ ਨੂੰ ਆਪਣੇ ਤੋਂ ਦੂਰ ਨਾ ਜਾਣ ਦਿਓ। ਜੇਕਰ ਤੁਹਾਨੂੰ ਕੋਈ ਕੌੜਾ ਅਨੁਭਵ ਹੋ ਚੁੱਕਾ ਹੈ ਤਾਂ ਉਸ ਨੂੰ ਭੁੱਲ ਜਾਓ। ਜੇਕਰ ਤੁਹਾਨੂੰ ਭਾਸ਼ਣ ਦੇਣ ਸਮੇਂ ਅਸਫਲਤਾ ਦਾ ਮੂੰਹ ਦੇਖਣਾ ਪਿਆ ਹੈ, ਕੋਈ ਗੀਤ ਗਾਉਂਦੇ ਸਮੇਂ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਹੈ, ਤੁਹਾਡੇ ਦੁਆਰਾ ਲਿਖੀ ਗਈ ਕੋਈ ਪੁਸਤਕ ਜਾਂ ਲੇਖ ਵਿੱਚ ਕੋਈ ਤਰੁੱਟੀ ਰਹਿ ਗਈ ਹੋਏ, ਜਾਂ ਕਿਸੇ ਖਾਸ ਪਰਿਸਥਿਤੀ ਦੇ ਕਾਰਨ ਤੁਹਾਡਾ ਕਦਮ ਗਲਤ ਹੈ, ਤੁਸੀਂ ਡਿੱਗ ਪਏ ਹੋ, ਤੁਹਾਨੂੰ ਸੱਟ ਲੱਗ ਗਈ ਹੈ ਜਾਂ ਤੁਹਾਡੇ ਉੱਪਰ ਕੋਈ ਇਲਜ਼ਾਮ ਲਾਇਆ ਗਿਆ ਹੈ, ਤੁਹਾਨੂੰ ਗਾਲਾਂ ਕੱਢੀਆਂ ਗਈਆਂ ਹਨ, ਤਾਂ ਇਹਨਾਂ ਸਾਰੀਆਂ ਗੱਲਾਂ ਦੇ ਬੀਤ ਜਾਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਯਾਦ ਕਰਨ ਦਾ ਕੋਈ ਲਾਭ ਨਹੀਂ। ਜੇਕਰ ਤੁਸੀਂ ਉਹਨਾਂ ਨੂੰ ਵਾਰ-ਵਾਰ ਦੁਹਰਾਓਗੇ ਤਾਂ ਬਹੁਤ ਨੁਕਸਾਨ ਹੋਵੇਗਾ। ਸੁੱਖ ਅਤੇ ਸੰਤੋਖ ਦੇ ਕਿੰਨੇ ਹੀ ਪਲ ਨਸ਼ਟ ਹੋ ਜਾਣਗੇ। ਜੇਕਰ ਤੁਹਾਡੇ ਤੋਂ ਕੋਈ ਭੁੱਲ ਹੋ ਗਈ ਹੈ ਜਾਂ ਤੁਹਾਡੀ ਪ੍ਰਸਿੱਧੀ ਨੂੰ ਕੋਈ ਠੇਸ ਪਹੁੰਚੀ ਹੈ ਅਤੇ ਤੁਹਾਨੂੰ ਸ਼ੱਕ ਹੈ ਕਿ ਤੁਸੀਂ ਮੁੜ ਉਸ ਪਦ ਤੱਕ ਨਹੀਂ ਪਹੁੰਚ ਸਕਦੇ, ਤਾਂ ਰੱਬ ਦਾ ਵਾਸਤਾ ਇਸ ਭਿਆਨਕ ਪਿੰਜਰ ਅਤੇ ਡਰਾਉਣੇ ਪਰਛਾਵੇਂ ਨੂੰ ਆਪਣੇ ਨਾਲ-ਨਾਲ ਨਾ ਲਈ ਫਿਰੋ। ਉਹਨਾਂ ਨੂੰ ਆਪਣੀ ਯਾਦ ਸਥਲ ਤੋਂ ਮਿਟਾ ਦਿਓ ਅਤੇ ਹਮੇਸ਼ਾ ਲਈ ਭੁੱਲ ਜਾਓ। ਜੇਕਰ ਤੁਸੀਂ ਭਵਿੱਖ ਵਿੱਚ ਆਪਣੇ ਮਨ ਨੂੰ ਸਾਫ਼ ਰੱਖੋਗੇ ਅਤੇ ਉਸ ਨੂੰ ਪੁਰਾਣੀਆਂ ਯਾਦਾਂ ਨਾਲ ਦੂਸ਼ਿਤ ਨਹੀਂ ਹੋਣ ਦਿਓਗੇ, ਤਾਂ ਤੁਸੀਂ ਇਹ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਤੁਹਾਡੇ ਜੀਵਨ ਵਿੱਚ ਇੱਕ ਨਵਾਂ ਸੂਰਜ ਚੜ੍ਹ ਆਇਆ ਹੈ ਅਤੇ ਤੁਹਾਡੇ ਆਲੇ-ਦੁਆਲੇ ਦੇ ਲੋਕ ਵੀ ਤੁਹਾਨੂੰ ਇੱਕ ਨਵਾਂ ਅਤੇ ਬਦਲਿਆ ਹੋਇਆ ਇਨਸਾਨ ਪਾਉਣਗੇ। ਧੰਨਵਾਦ।